ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਇੱਕ ਵੱਛੀ ਵਿਖਾਉਂਦੇ ਆ, ਤਾਜੀ ਸੂਈ, ਬਹੁਤ ਟੌਪ ਕਲਾਸ ਐਚ ਐਫ ਵੱਛੀ ਆ ਤੇ ਮਗਰੀ ਵੱਛੀ ਦਿੱਤੀ ਆ ਤੇ ਬਹੁਤ ਸੋਹਣੀ ਦਾ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਵਧੀਆ ਵੀਰ ਜੀ,
ਸਭ ਵਧੀਆ ਠੀਕ ਠਾਕ ਵੀਰ ਜੀ।
ਹੋਰ ਭੋਲਾ ਜੀ, ਵਰਮਣਾ ਜੀ,
ਵਧੀਆ ਵੀਰ ਜੀ।
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਬਾਈ ਜੀ। ਹਾਂਜੀ ਹਾਂਜੀ ਹਾਂਜੀ,
ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਵਿਖਾਉਣੇ, ਵੱਛੀ ਚੰਗੇ ਟੌਪ ਦੀ ਆ, ਦੂਜਾ ਸੂਆ ਵੈੜ ਸੂਈ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਥੋੜਾ ਜਿਹਾ ਵੀਰ ਲੱਸਾਪਨ ਜ਼ਰੂਰ ਵੱਛੀ ਦੇ ਵਿੱਚ ਰਹਿ ਗਿਆ।
ਹਾਂਜੀ
ਤੇ ਬੰਦੇ ਕੋਲ ਦਸ ਕੁ ਵੈੜਾਂ ਸੀ ਬੜੀਆਂ ਚੰਗੀਆਂ ਵੀਰ ਵੀਰ ਕੋ, ਤੇ ਸਾਰੀਆਂ ਟੌਪ ਦੀਆਂ ਵੱਛੀਆਂ ਰੱਖੀਆਂ ਸੀ।
ਹਾਂਜੀ, ਠੀਕ ਜੀ।
ਤੇ ਇਹ ਪਰਸੋਂ ਦੀ ਸੂਈ ਆ, ਕੋਈ ਸਤਾਰਾਂ ਅਠਾਰਾਂ ਕਿਲੋ ਵੱਛੀ ਦੇ ਕੋਲ ਬੋਲਾ ਹੋਊ ਤੇ ਵੀਹ ਕਿਲੋ ਪਹਿਲੇ ਸੂਏ ਚੱਲੀ ਆ।
ਹਾਂਜੀ, ਠੀਕ ਹੈ ਬਾਈ ਜੀ। ਸਤਾਰਾਂ ਅਠਾਰਾਂ ਕਿਲੋ ਬੋਲਾ ਹੈਗਾ।
ਤੇ ਵੀਰ ਭਰਾ ਆਪਣਾ ਅੰਦਾਜ਼ਾ ਲਾ ਕੇ ਲਵੇ, ਵੱਛੀ ਵੱਡੀ ਆ।
ਠੀਕ ਹੈ,
ਜਿਹੜਾ ਤੇ ਕੋਈ ਵੀਰ ਨਸਲ ਬਰੀਡ ਵਾਲੇ ਜਿਹੜੇ ਵੀਰ ਆ, ਉਹਨਾਂ ਨੂੰ ਪਤਾ ਵੀ ਕਿੰਨਾ ਦੁੱਧ ਤੇ ਚੱਲੂਗੀ ਵੈੜ।
ਠੀਕ ਹੈ ਬਾਈ ਜੀ।
ਤੇ ਬਾਕੀ ਠੰਡੀ ਸੀਲ ਫੁੱਲ ਤੇ ਕੱਦ ਨਹੀਂ ਵੀਰ ਏਡਾ ਵੱਛੀ ਦਾ ਕਿਤੇ ਮਿਲਦਾ।
ਹਾਂਜੀ, ਘਾਹ ਨਹੀਂ ਮਿਲਦਾ, ਸਹੀ ਗੱਲ ਭਾਈ ਜੀ।
ਵੱਡਾ ਡੰਗਰ ਵੀਰ ਵੀਡੀਓ ਜ਼ਰੂਰ ਮਸਾ ਛੋਟਾ ਜਾਪੂਗਾ, ਪਰ ਵੀਰ ਭਰਾ ਉੱਤੇ ਆ ਕੇ ਵੇਖੇ ਹੀ ਕਹਿ ਤੇ ਦਿੰਨੇ ਆ ਵੀ ਗੱਡੀ ਨਾਲ ਉੱਤੇ ਲੱਗੂਗੀ, ਤੇ ਜੇ ਨਾ ਲੱਗੇ ਤੇ ਫੇਰ ਗੱਲ।
ਠੀਕ ਹੈ, ਠੀਕ ਹੈ ਬਾਈ ਜੀ। ਵੇਖੋ ਜੀ, ਐਰਕਾਂ ਵੱਛੀ ਦੁੱਧ ਵਧੀਆ ਪਾਊਗੀ, ਬਹੁਤ ਸੋਹਣੀ ਸਾਫ਼ ਆ ਸੁਥਰੀ ਕੁਆਲਿਟੀ ਵੱਛੀ ਦੇ ਵਿੱਚ। ਥੋੜਾ ਲਿਸੇ ਪਾਉਂਦੇ ਜਾਂ ਪਰ
ਕੱਲੀ ਕੱਲੀ ਲੇਵੇ ਦੀ ਵੀਰ ਨਾੜ ਦੀ ਦੀ ਬਹੁਤ ਜ਼ਿਆਦਾ ਚੰਗੀ।
ਸਹੀ ਗੱਲ ਆ, ਦੁੱਧ ਵਾਲਾ ਪਸ਼ੂ ਥੋੜਾ ਬਣਾ ਹੀ ਜਾਂਦਾ ਇਦਾਂ। ਲਓ ਜੀ,
ਨਹੀਂ ਵੀਰ, ਡੀਆਂ ਡੀਆਂ ਵੜਨ ਜਾਂਦੇ ਕਿੱਡੀ ਵੈੜ।
ਬੜਾ ਜਾਨਵਰ ਵੀਰ ਹੀਰਾ, ਤੇਰੇ ਤੇਰੇ ਦੇ ਆਪਣੇ ਕੋ ਆਈ ਆ, ਮਗਰੀ ਵਛੀ
ਸਹੀ ਗੱਲ ਬਾਈ। ਠੀਕ ਹੈ ਜੀ। ਮਗਰ ਹੀ ਵੱਛੀ ਆ ਗਈ, ਵੱਛੀ ਪੂਰੀ ਨਸਲ ਬਰੀਡ ਵਾਲੀ ਆ। ਮੈਂ ਕੋਈ ਇਹ ਨਹੀਂ ਪੁੱਛਿਆ ਹੈਗਾ ਵੀ ਟੀਕਾ ਕਿਹੜਾ ਲਵਾਇਆ ਇਹਨਾਂ ਨੇ। ਆ ਜੇ ਵੱਛੀ ਮਗਰ ਵੇਖ ਲਓ ਜੀ।
ਐ ਜਿਹੜਾ ਵੀ ਠੰਡਾ ਕਰਕੇ ਮਿੰਤੀ ਵਾਲਾ ਅਠਾਰਾਂ ਕਿਲੋ ਬੋਲਾ ਆਇਆ ਵਛੀ ਕੋ,
ਇਹ ਵੀ ਕਿੱਡੀ ਲੰਮੀ ਵੱਛੀ ਆ ਵੇ, ਕਿੱਡੀ ਲੰਮੀ ਵੇ ਵੀਰ, ਤੇਲ ਦੀ ਲੰਮੀ ਵੇ।
ਵੱਛੀ ਮਗਰ ਪਾਲਣੀ ਵਜਣਾ, ਚੰਗੇ ਟੀਕੇ ਦੀ, ਚੰਗੇ ਟੀਕੇ ਦੀ ਆ, ਚੰਗੇ ਸਿਮਨ ਦੀ ਵੱਛੀ ਆ ਮਗਰ।
ਅਠਾਰਾਂ ਕਿਲੋ ਠੰਡਾ ਕਰਕੇ ਵੀਰ ਵੈੜ ਕੋ ਬੋਲਾ ਆਇਆ, ਜਿਹੜਾ ਗਰੰਟੀ ਵਾਲਾ ਦੁੱਧ ਜਿਹੜਾ ਵਛੀ ਪਾਊਗੀ ਨਜ਼ਾਰੇ ਵਾਲਾ ਪੰਜੀ ਕਿਲੋ ਸੌਖੀ ਵਛੀ ਚੱਲੂ।
ਹਾਂਜੀ ਹਾਂਜੀ, ਤੋਰ ਦੋ ਭਾਈ, ਇੱਕ ਨਾ ਫੇਰ ਤੋਰ ਦੋ ਮਾੜੀ ਜੀ, ਤੋਰ ਦੋ।
ਹਾਂ ਪੁੱਤੇ,
ਬੜਾ ਵੱਡਾ ਕੱਦ ਆ ਵੀਰ ਵੈੜ ਦਾ।
ਵੇਖੋ ਜੀ, ਜਿਹਨੂੰ ਕਹਿੰਦੇ ਨਜ਼ਾਰੇ ਨਜ਼ਾਰੇ ਬੰਨਣ ਵਾਲੀ ਉਹ ਚੀਜ਼ ਹੈ। ਲੈ ਆਓ ਜੀ।
ਥਣ ਵੀਰ ਬਹੁਤ ਟੌਪ ਦਾ ਲੱਗਾ, ਮਸ਼ਾ ਥਲੀ ਚਵਾਈ ਵੀ ਆ, ਮਸ਼ੀਨੀ ਚਵਾਈ ਵਾਲਾ ਵੀ ਆ, ਬਹੁਤ ਥਣ ਟੌਪ ਦਾ ਲੱਗਾ।
ਹਾਂਜੀ, ਠੀਕ
ਬਾਕੀ ਨਿੱਗਰ ਲੇਵੇ ਦੀ ਵਛੀ ਆ, ਦੁੱਧ ਵਾਲੀ ਆ, ਠੋਸ ਲੇਵੇ ਦੀ ਪੂਰੀ ਜ਼ਿਆਦਾ, ਫਿਰ ਠੰਡੀ ਬੜੀ ਵੈੜ,
ਠੀਕ ਹੈ ਬਾਈ ਜੀ, ਸਹੀ ਗੱਲ ਬਾਈ ਜੀ। ਇਹੋ ਜਿਹੇ ਵੈਸ਼ਾਂ ਥੋੜਾ ਰੋਗ ਘੱਟ ਹੀ ਵੱਜਦਾ, ਕਿਉਂ ਜਿਹੜਾ ਲੇਵਾ ਹੁੰਦਾ ਨਾ ਫਿਕਸ ਲੇਵਾ ਵਧੀਆ ਨਿਗਰ ਲੇਵੇ ਦੀ।
ਨਿੱਗਰ ਲੇਵੇ ਦੀ ਵਛੀ ਵੀ ਦੁੱਧ ਵਾਲੀ, ਸਾਰੀ ਕੁਆਲਿਟੀ ਵਾਲੀ,
ਦੇਖੋ ਜੀ, ਕਰੋ ਥਣ ਚੈੱਕ, ਬਹੁਤ ਸੋਹਣੀ।
ਜਿਗਰੇ ਵਾਲੀ ਵੈੜ ਆ।
ਦੱਸੋ ਮਾੜਾ ਬਾਈ, ਜਾਇਜ਼ ਆ ਮੁੱਲ ਕਰਿਓ, ਵਧੀਆ ਕੁਆਲਿਟੀ ਵਾਲੀ ਵੱਛੀ
ਸਵਾਦ ਵੀਰ। ਮੁੱਲ ਵੀਰ ਬਿਲਕੁਲ ਜਾਇਜ਼ ਕਰਾਂਗੇ,
ਠੰਡੀ ਸੀ ਬੜੀ ਆ।
ਵੱਡੀ।
ਬਿਲਕੁਲ ਜਾਇਜ਼ ਭਾਅ ਵੀਰ ਵੈੜ ਦਵਾਂਗੇ।
ਦੱਸੋ ਬਾਈ ਜੀ। ਹਾਂਜੀ,
ਵੇਖੋ।
ਠੀਕ ਹੈ ਜੀ, ਦੇਖੋ ਠੰਡੀ ਤੇਰੀ ਕੱਦ ਬੜਾ ਵਛੀ ਦਾ, ਬਹੁਤ ਜ਼ਿਆਦਾ ਕੱਦ, ਏਡੇ ਕੱਦ ਨਹੀਂ ਲੱਭਦੇ ਤੇ ਇਹੋ ਵਛੀ ਰਾਜੀ ਹੁੰਦੀ ਤੇ ਮੇਲੇ ਹੋਰ ਪੂਰੀ ਜਚਣੀ, ਹੋਰ ਉਹ ਬੰਨਾ।
ਪੂਰੀ ਜਚਣੀ ਵੀਰ ਵਛੀ, ਸਾਫ ਤੇ ਸੁਥਰੀ ਤੇ ਦੁੱਧ
ਮੈਂ ਮੇਲੇ 'ਚ ਵੀਰ ਜੀ ਲੈ ਨਹੀਂ ਬਸ ਆ ਰਾਜੀ
ਲੈ ਨਹੀਂ।
ਲੈ।
ਠੀਕ ਹੈ ਜੀ,
ਲੈ ਨਹੀਂ, ਮੈਂ ਪਹਿਲੇ ਨੰਬਰ ਤੇ ਆਉਣੀ।
ਠੀਕ ਹੈ।
ਬਹੁਤ ਜ਼ਿਆਦਾ ਚੰਗੀ ਵੈੜ ਵੀ।
ਦੱਸੋ ਬਾਈ ਜੀ, ਕੀ ਮੁੱਲ ਕਰਦੇ ਜੀ?
ਮੁੱਲ ਵੀਰ ਬਿਲਕੁਲ ਜਾਇਜ਼ ਵਛੀ ਦੇ ਹੈਗੀ ਸਮੇਂ ਦੇ ਹਿਸਾਬ ਨਾਲ ਸਵਾ ਲੱਖ ਦੀ, ਪਰ ਨਹੀਂ ਉਹ ਰੇਟ ਨਹੀਂ ਕਰਨਾ, ਜਾਇਜ਼ ਬਿਲਕੁਲ, ਜਾਇਜ਼ ਬਿਲਕੁਲ ਇੱਕ ਲੱਖ ਪੰਜ ਹਜ਼ਾਰ ਦੀ ਵਛੀ ਦੇ।
ਹਾਂਜੀ, ਨਹੀਂ ਜਾਇਜ਼ ਮੁੱਲ ਕਰੋ ਬਾਈ, ਸਵਾ ਲੱਖ ਦੇ। ਹਾਂਜੀ, ਇੱਕ ਲੱਖ ਪੰਜ ਦੀ
ਪਰ ਵੀਰ ਇੱਕ ਗੱਲ ਹੈਗੀ ਆ, ਇੱਕ ਪੰਜ ਦੀ ਗਾਂ
ਕਰ ਦੋ ਬਾਈ, ਥੋੜਾ ਜਿਹਾ ਮਾਨ ਕਰ ਦੋ।
ਮਾਣ ਵੀ ਜੀ ਮੌਕੇ ਤੇ ਕਰ ਦਾਂਗੇ,
ਆ, ਜਿਹੜਾ ਮਰਜ਼ੀ ਚੋਲੇ, ਮੌਕੇ ਤੇ ਮਾਨਤਾਨ ਕਰ ਦਾਂਗੇ,
ਕਰ ਦੋਗੇ?
ਖੁੱਲਾ ਕਰਾਂਗੇ,
ਖੁੱਲਾ ਕਰ ਦੋ, ਖੁੱਲਾ ਖੁੱਲਾ ਮਾਨ ਆਣੇ।
ਖੁੱਲਾ ਮਾਨਤਾਨ ਹੋ ਜੂ ਮੌਕੇ ਤੇ ਕਰ ਦਾਂਗੇ। ਪਰ ਵੀਰ ਵੈੜ ਜਿਹੜਾ ਵੀ ਲੈ ਗਿਆ ਨਾ ਵੀਰ ਭਰਾ ਯਾਦ
ਖੁੱਲਾ ਖੁੱਲਾ ਵੀਰ ਜੀ
ਠੀਕ ਹੈ ਜੀ, ਠੀਕ ਹੈ।
ਕਰੂਵੇ, ਇੱਕ ਨਾ ਉੱਤੇ ਖਲੋ ਕੇ ਵੈੜ ਤੇ ਆ ਕੇ ਕੱਦ ਵੇਖੇ ਵੈੜ।
ਬਾਈ ਕਹਿੰਦੇ ਇੱਕ ਪੰਜ ਮੁੱਲ ਆ, ਇੱਕ ਪੰਜ ਤੋਂ ਹੀ ਮਾਨ ਕਰ ਦਾਂਗੇ। ਕਰ ਦੋਗੇ?
ਹਾਂਜੀ ਮੌਕੇ।
ਕਰ ਦਾਂਗੇ, ਖੁੱਲਾ ਡੁੱਲਾ ਮਾਣ ਕਰਾਂਗੇ।
ਚਲੋ ਜੀ, ਕਰ ਦਿਓ, ਕਰ ਦਿਓ ਮਨ ਖੁਸ਼।
ਪਰ ਮੈਂ ਨਾ ਵੀ ਵੀਰ ਵੈੜ ਲੈ ਗਿਆ, ਲੇਵੇ ਦੀਆਂ ਨਾੜਾਂ ਵਿਖਾ ਕੱਲੀ ਕੱਲੀ।
ਸਹੀ ਗੱਲ ਬਾਈ ਜੀ। ਵਛੀ ਅਜੇ ਤਾਜੀ ਸੂਈ ਆ, ਜੋ ਤਿੰਨ ਦੋ ਚਵਾਈਆਂ ਹੋ ਗਈਆਂ ਤੇ ਵਛੀ ਨੇ ਅਜੇ ਹੋਰ ਖੁੱਲ ਜਾਣਾ ਆ, ਜਣਾ ਦੇਣਾ।
ਅਜੇ ਗੱਡੀ ਤੋਂ ਲਾ ਕੇ ਵੀਰ ਆਉਂਦਿਆਂ ਵੀਡੀਓ ਬਣਾਤੀ ਵਛੀ ਪੂਰੀ ਵੈੜ ਅਸਲ ਚੀਜ਼ ਕੁਆਲਿਟੀ ਵਾਲੀ ਤੇ ਦੁੱਧ ਵਾਲੀ ਵਛੀ।
ਠੀਕ ਆ ਬਾਈ ਜੀ, ਵੇਖੋ। ਠੀਕ ਆ ਜੀ, ਬਹੁਤ ਸੋਹਣੀ, ਮਗਰ ਬੱਚਾ ਵੀ ਚੰਗੀ ਬਰੀਡ ਦਾ ਆ। ਜੇ ਵਛੀ ਪਾਲੀ ਜਾਵੇ ਭਲਕੇ ਨੂੰ, ਇਹੋ ਹੀ ਪੰਜਾਹ ਸੱਠ ਹਜ਼ਾਰ ਦੀ ਵਛੀ ਬਣ ਜਾਂਦੀ ਆ।
ਹਾਂਜੀ
ਵੱਛੀ ਵੀਰ ਗਾਂ ਕਿਤੇ ਤਿਆਰ ਕਰੂਗਾ ਵੀਰ, ਯਾਦ ਕਰੂਗਾ ਕਿ
ਜੇ ਚੰਗੇ ਫਾਰਮ 'ਚ ਵਛੀ ਖਰੀਦੀ ਹੈ ਨਾ, ਚੰਗੇ ਇਹੋ ਇਹੋ ਫਾਰਮ 'ਚ ਹੁੰਦੀਆਂ ਵਛੀਆਂ, ਇਹੋ ਜਿਹੀਆਂ ਵਛੀਆਂ ਲਈਏ ਇਹੋ ਫਾਰਮ 'ਚੋਂ ਪੰਜਾਹ ਸੱਠ ਹਜ਼ਾਰ ਦੀ ਜੰਮਦੀ ਵਛੀ ਵਿਕੰਦੀ ਹੈ ਫਾਰਮਾਂ 'ਚ।
ਜਿਹੜੇ ਵੀਰਾਂ ਨੇ ਸਿਰੇ ਦੀ ਵੈੜ ਆ ਵੀਰ, ਸਿਰੇ ਦੀ ਜਿਹਨੂੰ ਕਹਿੰਦੇ ਨਾ, ਆਹ ਚੀਜ਼ ਵੀਰ ਨਹੀਂ ਮਿਲਦੀ। ਵੇਖ ਗਾਂ ਨਾਲ ਇੱਧਰ ਲਿਆਓ, ਇੱਧਰ ਵਿਖਾਓ,
ਸਹੀ ਗੱਲ, ਬਿਲਕੁਲ ਗੱਲ ਸਹੀ।
ਚਵਾ ਚੂ ਬੜਾ ਲੱਗਾ ਵਛੀ,
ਠੀਕ ਹੈ ਜੀ,
ਕੋਈ ਭਲ ਨਹੀਂ ਛਲ ਨਹੀਂ, ਠੰਡੀ ਲੇਵਾ ਲੇਵਾ ਵਛੀ।
ਕੋਈ ਭਾਲ ਨਹੀਂ ਭਾਈ, ਚੰਗੀ ਵਛੀ ਆ, ਬਰੀਡ ਵਾਲੀ ਆ, ਕੁਆਲਿਟੀ ਵਛੀ ਦੇ ਵਿੱਚ। ਚਲੋ ਜੀ, ਬੋਲ ਦਿਓ ਜੀ ਐਡਰੈਸ।
ਬਾਕੀ ਵੀਰ ਜੀ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ।
ਹਾਂਜੀ ਹਾਂਜੀ,
ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੀ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰ।
ਠੀਕ ਹੈ, ਧੰਨਵਾਦ ਕਰਦੇ ਹਾਂ ਬਾਈ ਜੀ,
ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।